ਤੇ ਤੁਸੀਂ
ਮੇਰਾ ਨਾਮ ਸੁਖਪਾਲ ਸਿੰਘ ਹੈ ਜੀ ਤੇ ਮੈਂ ਆਪਣੀ ਬੱਚੀ ਲਈ ਅਪੀਲ ਕਰਨੀ ਜੀ, ਬਾਦਲ ਕੌਰ ਲਈ। ਇਹਨੂੰ SMA 1 type 1 ਦੀ ਪ੍ਰੋਬਲਮ ਹੈ ਜੀ, ਜਿਹਦੇ 'ਚ ਇਹ ਨਾ ਨੈਕ ਹੋਲਡਿੰਗ ਕਰ ਸਕਦੀ ਹੈ ਜੀ, ਨਾ ਬੈਠ ਸਕਦੀ ਹੈ ਜੀ। ਤੋ ਇਸ ਲਈ ਵੀ ਇਹਦੇ ਇਲਾਜ ਵਾਸਤੇ ਸਾਨੂੰ ਵੀ ਇੰਜੈਕਸ਼ਨ ਹੈ ਜ਼ੋਲਗੈਸਮਾ, ਉਹਦੀ ਕਾਸਟ 14.5 ਕਰੋੜ ਰੁਪਈਆ ਹੈ ਜੀ। ਤੋ ਉਸ ਲਈ ਅਸੀਂ ਇਹ ਫੰਡ ਇਕੱਠਾ ਕਰਨ ਲਈ ਵੀ ਭਰਾਵਾਂ ਤੱਕ ਅਪੀਲ ਕਰਨਾ ਚਾਹੁੰਦੇ ਹਾਂ ਜੀ।
ਪ੍ਰੋਬਲਮ ਸੀ, ਕਿਵੇਂ ਹੋਈ ਜੀ ਉਹ, ਉਹਦੇ ਬਾਰੇ?
ਇਹ ਜੀ 3 ਕੁ ਮਹੀਨਿਆਂ ਦੀ ਸੀ ਜੀ। ਜਿਵੇਂ ਆਮ ਬੱਚਾ ਆਪਣਾ ਵੀ ਜਿਵੇਂ ਕੋਈ ਖੇਡ ਬਾਹਾਂ ਬੂਹਾਂ ਹਿਲਾਉਣ ਲੱਗ ਜਾਂਦਾ, ਲੱਤਾਂ ਹਿਲਾਉਣ ਲੱਗ ਜਾਂਦਾ, ਪਰ ਇਹਦੀ ਕੋਈ ਮੂਵਮੈਂਟ ਨਹੀਂ ਸੀਗੀ। ਫਿਰ ਅਸੀਂ ਉੱਥੋਂ ਵੀ ਲੁਧਿਆਣਾ ਡਾਕਟਰ ਗੁਰਪ੍ਰੀਤ ਕੋਚਰ ਨੇ, ਉਹਨਾਂ ਨਾਲ ਕੰਸਲਟ ਕੀਤਾ। ਉਹਨਾਂ ਨੇ ਫਿਰ ਸਾਨੂੰ ਜੈਨੇਟਿਕ ਟੈਸਟ ਲਿਖਵਾਇਆ ਸੀ। ਉਹਦੇ ਵਿੱਚ ਇਹਨੇ SMA 1, SMA type 1 genetic ਇਹ ਡਿਟੈਕਟ ਹੋਇਆ ਸੀ।
ਹੂੰ।
ਤੋ ਉਹਦੇ ਲਈ ਉਹਨਾਂ ਨੇ ਸਾਨੂੰ ਵੀ ਫਿਰ ਏਮਸ ਦਿੱਲੀ ਭੇਜਿਆ। ਉੱਥੋਂ ਇਹਨਾਂ ਵੀ ਬਾਕੀ ਇਲਾਜ ਜੋ ਉੱਥੋਂ ਚੱਲ ਰਿਹਾ ਹੈ ਦਿੱਲੀ ਤੋਂ ਜੀ।
ਤੇ ਹੁਣ ਤੁਹਾਨੂੰ ਕੀ ਲੱਗਦਾ ਵੀ ਐਡੀ
ਅਸੀਂ ਮੇਨ ਆਪਦੇ ਵੀ ਆਲ ਓਵਰ ਵਰਲਡ ਪੰਜਾਬ ਵੀ ਜੋ ਵੀ ਆਪਦੇ ਵੀ ਆਰਟਿਸਟ ਨੇ, ਇੰਡਸਟਰੀਜ਼ ਨੇ, ਕੋਈ ਆਪਣੇ ਮੇਰੇ ਫਾਰਮਿੰਗ ਵਾਲੇ ਕਿੱਤੇ ਦੇ ਬੰਦੇ ਨੇ ਜੀ, ਮੈਂ ਉਹਨਾਂ ਨੂੰ ਅਪੀਲ ਕਰਨਾ ਚਾਹੁੰਦਾ ਵੀ ਮੇਰੀ ਬੱਚੀ ਵਾਸਤੇ ਵੱਧ ਤੋਂ ਵੱਧ ਡੋਨੇਟ ਕਰਨ, ਜੋ ਮੈਂ ਇਹਨੂੰ ਇੰਜੈਕਸ਼ਨ ਲਵਾ ਕੇ ਇਹਨੂੰ ਦੁਨੀਆ ਦਿਖਾ ਸਕਾਂ।
ਕਿਸੇ ਕਿਸੇ ਨਾਲ ਵੈਸੇ ਹੋਈ ਹੈ?
ਵੀ ਇੱਕ ਦੋ ਲੀਡਰਾਂ ਤੀਕਰ ਕਿਹਾ ਵੀ ਲਾਲਜੀਤ ਭੁੱਲਰ, ਉਹਨਾਂ ਨੇ ਕਿਹਾ ਵਾ, ਉਹਨਾਂ ਨੇ ਵੀ ਕੀਤਾ, ਉਹਨਾਂ ਨੇ ਮਦਦ ਵੀ ਕੀਤੀ ਹੈ ਸਾਡੀ।
ਹੂੰ। ਹੂੰ ਹੂੰ।
ਤੇ ਬਾਕੀ ਹਜੇ ਗੱਲ ਚੱਲ ਰਹੀ ਹੈ ਜੀ, ਕਿਉਂਕਿ ਇਲੈਕਸ਼ਨਾਂ ਕਰਕੇ ਕਿਸੇ ਦੇ ਮਿਲ ਨਹੀਂ ਹੋਇਆ। ਤੇ ਹੁਣ ਇਲੈਕਸ਼ਨ ਤੋਂ ਬਾਅਦ ਹੀ ਅਸੀਂ ਇਹ ਸਾਰਾ ਕੰਮ ਸ਼ੁਰੂ ਕੀਤਾ ਜੀ।
ਤੇ ਤੁਸੀਂ
ਮੇਰਾ ਨਾਮ ਸੁਖਪਾਲ ਸਿੰਘ ਹੈ ਜੀ ਤੇ ਮੈਂ ਆਪਣੀ ਬੱਚੀ ਲਈ ਅਪੀਲ ਕਰਨੀ ਜੀ, ਬਾਦਲ ਕੌਰ ਲਈ। ਇਹਨੂੰ SMA 1 type 1 ਦੀ ਪ੍ਰੋਬਲਮ ਹੈ ਜੀ, ਜਿਹਦੇ 'ਚ ਇਹ ਨਾ ਨੈਕ ਹੋਲਡਿੰਗ ਕਰ ਸਕਦੀ ਹੈ ਜੀ, ਨਾ ਬੈਠ ਸਕਦੀ ਹੈ ਜੀ। ਤੋ ਇਸ ਲਈ ਵੀ ਇਹਦੇ ਇਲਾਜ ਵਾਸਤੇ ਸਾਨੂੰ ਵੀ ਇੰਜੈਕਸ਼ਨ ਹੈ ਜ਼ੋਲਗੈਸਮਾ, ਉਹਦੀ ਕਾਸਟ 14.5 ਕਰੋੜ ਰੁਪਈਆ ਹੈ ਜੀ। ਤੋ ਉਸ ਲਈ ਅਸੀਂ ਇਹ ਫੰਡ ਇਕੱਠਾ ਕਰਨ ਲਈ ਵੀ ਭਰਾਵਾਂ ਤੱਕ ਅਪੀਲ ਕਰਨਾ ਚਾਹੁੰਦੇ ਹਾਂ ਜੀ।
ਪ੍ਰੋਬਲਮ ਸੀ, ਕਿਵੇਂ ਹੋਈ ਜੀ ਉਹ, ਉਹਦੇ ਬਾਰੇ?
ਇਹ ਜੀ 3 ਕੁ ਮਹੀਨਿਆਂ ਦੀ ਸੀ ਜੀ। ਜਿਵੇਂ ਆਮ ਬੱਚਾ ਆਪਣਾ ਵੀ ਜਿਵੇਂ ਕੋਈ ਖੇਡ ਬਾਹਾਂ ਬੂਹਾਂ ਹਿਲਾਉਣ ਲੱਗ ਜਾਂਦਾ, ਲੱਤਾਂ ਹਿਲਾਉਣ ਲੱਗ ਜਾਂਦਾ, ਪਰ ਇਹਦੀ ਕੋਈ ਮੂਵਮੈਂਟ ਨਹੀਂ ਸੀਗੀ। ਫਿਰ ਅਸੀਂ ਉੱਥੋਂ ਵੀ ਲੁਧਿਆਣਾ ਡਾਕਟਰ ਗੁਰਪ੍ਰੀਤ ਕੋਚਰ ਨੇ, ਉਹਨਾਂ ਨਾਲ ਕੰਸਲਟ ਕੀਤਾ। ਉਹਨਾਂ ਨੇ ਫਿਰ ਸਾਨੂੰ ਜੈਨੇਟਿਕ ਟੈਸਟ ਲਿਖਵਾਇਆ ਸੀ। ਉਹਦੇ ਵਿੱਚ ਇਹਨੇ SMA 1, SMA type 1 genetic ਇਹ ਡਿਟੈਕਟ ਹੋਇਆ ਸੀ।
ਹੂੰ।
ਤੋ ਉਹਦੇ ਲਈ ਉਹਨਾਂ ਨੇ ਸਾਨੂੰ ਵੀ ਫਿਰ ਏਮਸ ਦਿੱਲੀ ਭੇਜਿਆ। ਉੱਥੋਂ ਇਹਨਾਂ ਵੀ ਬਾਕੀ ਇਲਾਜ ਜੋ ਉੱਥੋਂ ਚੱਲ ਰਿਹਾ ਹੈ ਦਿੱਲੀ ਤੋਂ ਜੀ।
ਤੇ ਹੁਣ ਤੁਹਾਨੂੰ ਕੀ ਲੱਗਦਾ ਵੀ ਐਡੀ
ਅਸੀਂ ਮੇਨ ਆਪਦੇ ਵੀ ਆਲ ਓਵਰ ਵਰਲਡ ਪੰਜਾਬ ਵੀ ਜੋ ਵੀ ਆਪਦੇ ਵੀ ਆਰਟਿਸਟ ਨੇ, ਇੰਡਸਟਰੀਜ਼ ਨੇ, ਕੋਈ ਆਪਣੇ ਮੇਰੇ ਫਾਰਮਿੰਗ ਵਾਲੇ ਕਿੱਤੇ ਦੇ ਬੰਦੇ ਨੇ ਜੀ, ਮੈਂ ਉਹਨਾਂ ਨੂੰ ਅਪੀਲ ਕਰਨਾ ਚਾਹੁੰਦਾ ਵੀ ਮੇਰੀ ਬੱਚੀ ਵਾਸਤੇ ਵੱਧ ਤੋਂ ਵੱਧ ਡੋਨੇਟ ਕਰਨ, ਜੋ ਮੈਂ ਇਹਨੂੰ ਇੰਜੈਕਸ਼ਨ ਲਵਾ ਕੇ ਇਹਨੂੰ ਦੁਨੀਆ ਦਿਖਾ ਸਕਾਂ।
ਕਿਸੇ ਕਿਸੇ ਨਾਲ ਵੈਸੇ ਹੋਈ ਹੈ?
ਵੀ ਇੱਕ ਦੋ ਲੀਡਰਾਂ ਤੀਕਰ ਕਿਹਾ ਵੀ ਲਾਲਜੀਤ ਭੁੱਲਰ, ਉਹਨਾਂ ਨੇ ਕਿਹਾ ਵਾ, ਉਹਨਾਂ ਨੇ ਵੀ ਕੀਤਾ, ਉਹਨਾਂ ਨੇ ਮਦਦ ਵੀ ਕੀਤੀ ਹੈ ਸਾਡੀ।
ਹੂੰ ਹੂੰ ਹੂੰ।
ਅਤੇ ਬਾਕੀ ਹਜੇ ਗੱਲ ਚੱਲ ਰਹੀ ਹੈ ਜੀ, ਕਿਉਂਕਿ ਇਲੈਕਸ਼ਨਾਂ ਕਰਕੇ ਕਿਸੇ ਦੇ ਮਿਲ ਨਹੀਂ ਹੋਇਆ। ਵੀ ਹੁਣ ਇਲੈਕਸ਼ਨ ਤੋਂ ਬਾਅਦ ਹੀ ਅਸੀਂ ਇਹ ਸਾਰਾ ਕੰਮ ਸ਼ੁਰੂ ਕੀਤਾ ਜੀ।